ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। 5 ਫਰਵਰੀ ਤੱਕ ਦਾ ਮੌਸਮ ਅਤੇ ਮੀਂਹ ਦਾ ਫਸਲਾਂ ਦੇ ਉੱਤੇ ਪ੍ਰਭਾਵ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਮੀਂਹ ਦੀ ਬੜੀ ਆਪਾਂ ਨੂੰ ਜ਼ਰੂਰਤ ਸੀ ਅਤੇ ਮੀਂਹ ਦੀ ਬੜੀ ਉਡੀਕ ਸੀ। ਸੋ ਮੀਂਹਾਂ ਦਾ ਦੌਰ ਸ਼ੁਰੂ ਹੋਇਆ, ਪਰ ਲੇਟ ਸ਼ੁਰੂ ਹੋਇਆ। ਇਹੀ ਮੀਂਹ ਜੇ ਕਿਤੇ ਦਸੰਬਰ ਜਨਵਰੀ ਦੇ ਮਹੀਨੇ ਪੈਂਦੇ ਤਾਂ ਫਸਲ ਨੂੰ ਹੋਰ ਫਾਇਦਾ ਹੁੰਦਾ। ਜੇ ਮੌਸਮ ਬਾਰੇ ਗੱਲਬਾਤ ਕਰੀਏ ਤਾਂ ਅੱਜ ਹੈਗੀ 31 ਜਨਵਰੀ, 1 ਫਰਵਰੀ ਨੂੰ ਵੀ ਕੱਲ੍ਹ ਦਾ ਵੀ ਜਿਹੜਾ ਹੈਗਾ, ਜੇ ਤੁਸੀਂ ਦੇਖਦੇ ਸਾਈਟਾਂ ਇੰਟਰਨੈਟ ਦੇ ਉੱਤੇ ਤਾਂ ਕੱਲ੍ਹ ਦਾ ਵੀ ਮੌਸਮ ਆ ਜਿਹੜਾ ਉਹ ਮੀਂਹ ਪਊਗਾ। ਪੰਜਾਬ ਆ, ਹਰਿਆਣਾ ਜਾਂ ਨਾਲ ਲੱਗਦੇ ਰਾਜਸਥਾਨ ਦੇ ਹਿੱਸੇ ਆ, ਹਲਕਾ ਪੈ ਜੇ, ਦਰਮਿਆਨਾ ਪੈ ਜੇ, ਭਾਰੀ ਪੈ ਜੇ। ਅਤੇ 1 ਫਰਵਰੀ ਤੋਂ ਬਾਅਦ ਜਿਹੜਾ ਹੈਗਾ 3 ਤੋਂ 2 ਛੱਡ ਕੇ 3 ਨੂੰ ਜਿਹੜਾ ਫੇਰ ਜਿਹੜਾ ਹੈਗਾ ਸ਼ਨੀਵਾਰ ਨੂੰ ਫੇਰ ਜਿਹੜਾ ਦੁਬਾਰਾ ਜਿਹੜਾ ਸਿਸਟਮ ਆ ਐਕਟੀਵੇਟ ਹੋ ਸਕਦਾ। 3, 4, 5 ਨੂੰ ਫੇਰ ਜਿਹੜਾ ਹੈਗਾ ਟੁੱਟਵੇਂ ਥਾਵਾਂ ਦੇ ਉੱਤੇ ਹਲਕਾ, ਦਰਮਿਆਨਾ, ਭਾਰੀ ਮੀਂਹ ਪੈ ਸਕਦਾ। ਜਿੱਥੇ ਗੜੇਮਾਰੀ ਹੋਊਗੀ ਉੱਥੇ ਨੁਕਸਾਨ ਦੀ ਸੰਭਾਵਨਾ ਹੈਗੀ। ਇਸ ਤੋਂ ਬਿਨਾਂ ਫਸਲਾਂ ਨੂੰ ਜ਼ਿਆਦਾਤਰ ਜਿਹੜਾ ਹੈਗਾ ਇਹਦਾ ਫਾਇਦਾ ਰਹੂਗਾ। ਜਿੱਥੇ ਭਾਰੀਆਂ ਜ਼ਮੀਨਾਂ, ਆਮ ਤੌਰ 'ਤੇ ਕਿਸਾਨ ਵੀਰਾਂ ਨੇ ਭਾਰੀ ਪਾਣੀ ਲੱਗ ਗਏ, ਕਣਕ ਪੀਲੀ ਪਈ ਆ, ਉੱਥੇ ਕਿਸਾਨ ਵੀਰਾਂ ਨੂੰ ਐਂ ਕਿ ਫਸਲ ਦਾ ਨੁਕਸਾਨ ਹੋਣ ਦੀ ਸੰਭਾਵਨਾ। ਕਿਸਾਨ ਵੀਰੋ, ਜਿੰਨਾ ਚਿਰ ਬਹੁਤ ਜ਼ਿਆਦਾ ਜਾਂ ਤਾਂ ਭਾਰੀ ਮੀਂਹ ਪੈ ਜਾਏ ਜਾਂ ਗੜੇਮਾਰੀ ਹੋ ਜਾਏ, ਉਦੋਂ ਬਿਨਾਂ ਫਸਲ ਨੂੰ ਫਾਇਦਾ ਹੋਊਗਾ। 5 ਫਰਵਰੀ ਤੱਕ, 3 ਤੋਂ 5 ਫਰਵਰੀ ਤੱਕ ਫਿਰ ਜਿਹੜਾ ਮੌਸਮ ਵਿਗੜਨ ਦੀ ਆਸ ਹੈ। ਪਰ ਮੀਂਹ ਦੀ ਜ਼ਰੂਰਤ ਸੀਗੀ, ਮੀਂਹ ਪੈਣਾ ਵੀ ਬੜਾ ਜ਼ਰੂਰੀ ਹੈ, ਮੌਸਮ ਦੇ ਪੱਖ ਤੋਂ ਲਾ ਲਈਏ, ਫਸਲ ਦੇ ਪੱਖ ਤੋਂ ਲਾ ਲਈਏ, ਕਿਉਂਕਿ ਇੱਕ ਤਾਂ ਆਪਾਂ ਪਾਣੀ ਲਾਉਂਦੇ ਹਾਂ, ਇੱਕ ਮੀਂਹ ਪੈਂਦਾ। ਮੀਂਹ ਦਾ ਅਤੇ ਪਾਣੀ ਲਾਉਣ 'ਚ ਫਰਕ ਬਹੁਤ ਹੁੰਦਾ। ਆਪਾਂ ਨੂੰ ਐਂ ਹੁੰਦਾ ਕਿ ਇਕੱਲਾ ਪਾਣੀ ਡਿੱਗਦਾ ਅਸਮਾਨ 'ਚੋਂ, ਇਹਦੇ ਨਾਲ ਫਸਲ ਦੇ ਉੱਤੇ ਪ੍ਰਭਾਵ ਕੀ ਪੈਂਦਾ। ਇਸ ਟਾਈਮ ਜਿਵੇਂ ਕਣਕ ਦੀ ਫਸਲ ਆ, ਜੇ ਜਾਂ ਤਾਂ ਮਾੜੀ ਮੋਟੀ ਨਿਸਰੀ ਜਿਹੜੀ ਅਕਤੂਬਰ ਵਾਲੀ ਹੈ, ਜਾਂ ਜੇ ਗੋਭ 'ਚ ਆ ਰਹੀ ਹੈ ਜਿਹੜੀ ਮਗਰੋਂ ਕਣਕ ਲੱਗੀ ਹੋਈ ਹੈ, ਤਾਂ ਉੱਪਰੋਂ ਜਿੰਨਾ ਚਿਰ ਭਾਰੀ ਨਹੀਂ ਹੁੰਦੀ ਕਣਕ, ਜਾਂ ਲੇਟ ਯੂਰੀਆ ਵਾਲੀ ਕਣਕ ਜ਼ਿਆਦਾ ਡਿੱਗ ਸਕਦੀ ਹੁੰਦੀ ਹੈ, ਜਾਂ ਉੱਪਰੋਂ ਜੇ ਭਾਰੀ ਹੋਈ ਹੋਵੇ ਜਦੋਂ ਝੱਖੜ ਚੱਲਦਾ, ਅਤੇ ਜਾਂ ਫਿਰ ਗੜੇਮਾਰੀ ਨਾਲ ਫਸਲ ਖਰਾਬ ਹੋ ਸਕਦੀ। ਇੱਦੋਂ ਬਿਨਾਂ ਕੀ ਹੁੰਦਾ ਕਿ ਜਦੋਂ ਮੀਂਹ ਪੈਂਦਾ, ਇੱਕ ਤਾਂ ਸੁੱਕੀ ਠੰਡ ਨਾਲ ਟੈਂਪਰੇਚਰ ਥੋੜ੍ਹਾ ਜਿਹਾ 2-3 ਡਿਗਰੀ ਅੱਪ ਹੋ ਜਾਂਦਾ ਬੱਦਲਵਾਈ ਕਰਕੇ। ਇੱਕ ਜਿਹੜਾ ਹਵਾ ਦੇ ਵਿੱਚੋਂ ਜਿਹੜਾ ਪਾਣੀ ਨਹੀਂ ਇਕੱਲਾ ਡਿੱਗਦਾ, ਉਹਦੇ ਨਾਲ ਨਾਈਟ੍ਰੋਜਨ ਤੱਤ ਆ ਉਹ ਪੌਦੇ ਵੀ ਜ਼ਮੀਨ 'ਚ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਨਾਲ ਅਪਟੇਕ ਟੇਕ ਕਰਨ ਲੱਗ ਪੈਂਦੇ, ਨਾਈਟ੍ਰੋਜਨ ਫਿਕਸੇਸ਼ਨ ਵੀ ਹੋਣ ਲੱਗ ਪੈਂਦੀ ਹੈ। ਜਦੋਂ ਬਿਜਲੀ ਚਮਕਦੀ ਹੈ ਨਾ, ਤਾਂ ਆਮ ਬੂਟਿਆਂ ਦੇ ਵਿੱਚ ਵੀ ਜਿਹੜੀ ਨਾਈਟ੍ਰੋਜਨ ਆ ਉਹ ਅਪਟੇਕ ਵੱਧ ਹੁੰਦੀ ਹੈ। ਅਤੇ ਨਾਲ ਤੁਹਾਡਾ ਸਲਫਰ ਤੱਤ ਆ ਜਿਹੜਾ ਉਹ ਵੀ ਨਾਲ ਡਿੱਗਣਾ। ਜਿਹੜੀਆਂ ਗੈਸਾਂ ਹਵਾ ਦੇ ਵਿੱਚ ਜਾਂਦੀਆਂ ਨੇ, ਉਹਦੇ ਵਿੱਚੋਂ ਮਸ਼ੀਨਰੀ ਨਾਲ ਜਾਂਦੀਆਂ, ਫੈਕਟਰੀਆਂ ਦੀਆਂ ਜਾਂਦੀਆਂ, ਤਾਂ ਹਵਾ ਦੇ ਵਿੱਚੋਂ ਸਲਫਰ ਤੱਤ, ਨਾਈਟ੍ਰੋਜਨ ਤੱਤ, ਸੋ ਖਾਦਾਂ ਵੀ ਜਿਹੜੀਆਂ ਹੈਗੀਆਂ ਫਸਲ ਨੂੰ ਪਾਣੀ ਦੇ ਨਾਲ ਨਾਲ ਮਿਲਦੀਆਂ। ਅਤੇ ਫਸਲ 'ਤੇ ਪੋਜ਼ੀਟਿਵ ਪੁਆਇੰਟ ਹੈ। ਜਿਹੜੀਆਂ ਤੁਹਾਡੀਆਂ ਫਸਲ ਕਣਕ ਦੀਆਂ ਉੱਪਰੋਂ ਨੋਕਾਂ ਕਈ ਥਾਵਾਂ ਦੇ ਉੱਤੇ ਸੀ, ਕਿਸਾਨ ਵੀਰਾਂ ਦਾ ਸਵਾਲ ਹੁੰਦਾ ਸੀ, ਕਈ ਥਾਵਾਂ 'ਤੇ ਤਾਂ ਕੀ ਸੀਗਾ, ਪਾਣੀ ਥੋੜ੍ਹਾ ਜਿਹਾ ਲੇਟ ਹੋ ਗਿਆ, ਉਹਦੇ ਕਰਕੇ ਥੱਲੇ ਖੁਸ਼ਕੀ ਕਰਕੇ ਉੱਪਰੋਂ ਠੰਡ ਪੈ ਗਈ, ਤਾਂ ਉਹਦੇ ਨਾਲ ਵੀ ਨੋਕਾਂ ਉੱਪਰੋਂ ਪੀਲੀਆਂ ਪਈਆਂ ਸੀਗੀਆਂ। ਕਈ ਥਾਵਾਂ 'ਤੇ ਵੈਸੇ ਜਿਹੜੀ ਕਣਕ ਆ ਉਹ ਦਬਦੀ ਸੀ ਠੰਡ ਕਰਕੇ। ਤਾਂ ਇਹ ਤੁਹਾਡਾ ਜਿਹੜਾ ਹੈਗਾ ਮੌਸਮ ਦਾ ਪਲੱਸ ਪੁਆਇੰਟ ਜਾਊਗਾ, ਨੈਗੇਟਿਵ ਦੇ ਘੱਟ ਚਾਂਸ ਹੈ। ਜਿੱਥੇ ਗੜੇਮਾਰੀ ਹੁੰਦੀ ਹੈ ਉੱਥੇ ਮੌਸਮ ਫਸਲ ਦੇ ਉੱਤੇ ਮਾੜਾ ਪ੍ਰਭਾਵ ਪੈਂਦਾ। ਇਸ ਤੋਂ ਬਿਨਾਂ ਇਸ ਮੀਂਹ ਦਾ ਪੋਜ਼ੀਟਿਵ ਪੱਖ ਹੀ ਆਪਾਂ ਲੈ ਕੇ ਚੱਲੀਏ, ਕਿਉਂਕਿ ਜਿਹੜਾ ਮੀਂਹ ਪੈਣਾ, ਕਿਉਂਕਿ ਜੇ ਇੱਦੋਂ ਵੀ ਲੇਟ ਜਾਂਦੇ ਆ ਮੀਂਹ, ਤਾਂ ਜਿਹੜਾ ਸਾਰਾ ਸੁੱਕਾ ਲੰਘ ਗਿਆ ਉੱਪਰੋਂ ਜਿਹੜਾ ਹੈਗਾ, ਕਿਉਂਕਿ ਮੀਂਹ ਕੁਦਰਤੀ ਤੌਰ 'ਤੇ ਫਸਲਾਂ ਦੇ ਉੱਤੇ ਪੋਜ਼ੀਟਿਵ ਇਫੈਕਟ ਹੀ ਦਿੰਦਾ ਨਸਾਰੇ ਤੋਂ ਪਹਿਲਾਂ ਪਹਿਲਾਂ। ਪਹਿਲਾਂ ਜਿਹੜਾ ਉਹਦਾ ਨਸਾਰੇ ਤੋਂ ਪਹਿਲਾਂ ਪਹਿਲਾਂ ਜੇ ਮੀਂਹ ਪੈ ਜੇ, ਉਹ ਮਤਲਬ ਕਿ ਸਭ ਤੋਂ ਟੋਪ 'ਤੇ ਰਿਜ਼ਲਟ ਮਿਲਦਾ। ਉਹ ਤੋਂ ਬਾਅਦ ਜਿਵੇਂ ਜਿਵੇਂ ਫਸਲ ਪਕਾ ਨੂੰ ਜਾਂਦੀ ਹੈ, ਡਿੱਗਣ ਤੋਂ ਬਿਨਾਂ ਪਲੱਸ ਪੁਆਇੰਟ ਹੀ ਆ। ਮੀਂਹ ਡਿੱਗ ਵੀ ਪਵੇ, ਗੜੇਮਾਰੀ ਦਾ ਨੁਕਸਾਨ ਹੁੰਦਾ, ਵੈਸੇ ਫਾਇਦਾ ਹੀ ਹੁੰਦਾ। ਬਹੁਤ ਬਹੁਤ ਧੰਨਵਾਦ।